ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਦੋਸਤੋ, ਯੂਰਿਕ ਐਸਿਡ ਜਦੋਂ ਸਾਡੇ ਵੱਧ ਜਾਂਦਾ ਹੈ ਸਰੀਰ ਦੇ ਵਿੱਚ ਤਾਂ ਉਹਦੇ ਨਾਲ ਸਾਨੂੰ ਕੀ ਲੱਛਣ ਵੇਖਣ ਨੂੰ ਮਿਲਦੇ ਆ, ਇਸ ਤੋਂ ਇਲਾਵਾ ਉਹ ਕਿਹੜੇ ਤਰੀਕੇ, ਕਿਹੜਾ ਨੁਸਖਾ ਹੈ ਜਿਹਦੇ ਨਾਲ ਅਸੀਂ ਬਿਨਾਂ ਕਿਸੇ ਦਵਾਈ ਤੋਂ ਯੂਰਿਕ ਐਸਿਡ ਨੂੰ ਅਸੀਂ ਘਰੇ ਹੀ ਠੀਕ ਕਰ ਸਕਦੇ ਹਾਂ, ਉਸ ਬਾਰੇ ਵੀ ਜਾਣਾਂਗੇ। ਤੇ ਕਿਹੜਾ ਭੋਜਨ ਸਾਨੂੰ ਖਾਣਾ ਚਾਹੀਦਾ ਹੈ ਤੇ ਕਿਹੜੀਆਂ ਚੀਜ਼ਾਂ ਨੂੰ ਛੱਡਣਾ ਚਾਹੀਦਾ ਹੈ, ਇਹਨਾਂ ਸਾਰੀਆਂ ਗੱਲਾਂ ਵੱਲ ਅੱਜ ਪੂਰੇ ਧਿਆਨ ਨਾਲ ਸੁਣਿਓ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਵੀਡੀਓ ਦਾ ਜਾਣਕਾਰੀ ਦਾ ਲਾਭ ਮਿਲੇ। ਤੇ ਸਾਥੀਓ, ਆਪਣਾ ਜਿਹੜਾ YouTube channel ਹੈ dr harman zira, ਇਹਨੂੰ ਸਬਸਕ੍ਰਾਈਬ ਵੀ ਕਰ ਲਓ। ਦੋ ਹਜ਼ਾਰ ਵੀਹ ਦੇ ਵਿੱਚ ਸਟੱਡੀ ਹੋਈ ਸੀ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਪੂਰੀ ਦੁਨੀਆ ਦੇ ਵਿੱਚ ਘੱਟੋ ਘੱਟ ਛਪੰਜਾ ਮਿਲੀਅਨ ਲੋਕਾਂ ਨੂੰ ਯੂਰਿਕ ਐਸਿਡ ਦੀ ਪਰੇਸ਼ਾਨੀ ਆ ਤੇ ਇਹ ਹੌਲੀ ਹੌਲੀ ਅੱਗੇ ਇਹਦੀ ਜਿਹੜੀ ਗਿਣਤੀ ਆ ਉਹ ਹੋਰ ਵੱਧਦੀ ਜਾ ਰਹੀ ਆ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਯੂਰਿਕ ਐਸਿਡ ਨੂੰ ਅਸੀਂ ਕਿਵੇਂ ਕਾਬੂ 'ਚ ਪਾ ਸਕਦੇ ਹਾਂ, ਬਲੱਡ 'ਚ ਵਧੇ ਯੂਰਿਕ ਐਸਿਡ ਨੂੰ ਕਿਵੇਂ ਘੱਟ ਕਰ ਸਕਦੇ ਹਾਂ। ਸਾਥੀਓ, ਪਹਿਲਾਂ ਤਾਂ ਜਾਣ ਲੈਂਦੇ ਵੀ ਜਦੋਂ ਯੂਰਿਕ ਐਸਿਡ ਵੱਧਦਾ ਏ ਤਾਂ ਸਾਡੇ ਸਰੀਰ 'ਚ ਲੱਛਣ ਕੀ ਕੀ ਵੇਖਣ ਨੂੰ ਮਿਲਦੇ। ਮੈਂ ਤੁਹਾਨੂੰ ਪਹਿਲਾਂ ਸੌਖੀ ਭਾਸ਼ਾ ਦੱਸਦਾ ਵੀ ਯੂਰਿਕ ਐਸਿਡ ਹੁੰਦਾ ਕੀ ਆ। ਦੋਸਤੋ, ਸਾਡੀਆਂ ਖਾਣ ਵਾਲੀਆਂ ਕੁਝ ਚੀਜ਼ਾਂ ਜਦੋਂ ਅਸੀਂ ਖਾਂਦੇ ਹਾਂ ਜਿਹੜਾ ਭੋਜਨ, ਤਾਂ ਉਸ ਤੋਂ ਬਾਅਦ ਇੱਕ ਪਿਊਰੀਨ ਨਾਂ ਦਾ ਇੱਕ ਸਬਸਟਾਂਸ ਕਹਿ ਲਓ, ਕੈਮੀਕਲ ਕਹਿ ਲਓ, ਪਦਾਰਥ ਬਣਦਾ ਏ ਸਾਡੇ ਸਰੀਰ ਦੇ ਵਿੱਚ। ਸੋ ਇਹ ਜਿਹੜਾ ਪਿਊਰੀਨ ਆ, ਇਹਦੇ ਵਧਣ ਦੇ ਕਾਰਨ ਹੀ ਜਿਹੜਾ ਯੂਰਿਕ ਐਸਿਡ ਬਣਦਾ ਏ। ਸੋ ਇਹਦੇ ਵਧਣ ਦੇ ਨਾਲ ਕੀ ਹੁੰਦਾ, ਇਹਦੇ ਜਿਹੜੇ ਛੋਟੇ-ਛੋਟੇ ਕ੍ਰਿਸਟਲਸ ਆ ਇਹ ਸਾਡੇ ਜੁਆਇੰਟਸ ਵਿੱਚ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਆਮ ਤੌਰ ਤੇ ਜਿਹੜੇ ਜੁਆਇੰਟਸ ਅਫੈਕਟ ਹੁੰਦੇ ਆ ਜ਼ਿਆਦਾ ਯੂਰਿਕ ਐਸਿਡ ਵਧਣ ਦੇ ਨਾਲ, ਉਹ ਜਿਵੇਂ ਸਾਡੇ ਗੋਡੇ ਹੋ ਗਏ, ਫਿਰ ਅੱਡੀਆਂ ਦਾ ਐਂਕਲ ਜੁਆਇੰਟ ਹੋ ਗਿਆ, ਇਸ ਤੋਂ ਇਲਾਵਾ ਜਿਹੜਾ ਅੰਗੂਠਾ ਸਾਡੇ ਪੈਰ ਦਾ ਉਹ ਹੋ ਗਿਆ, ਫਿਰ ਸਾਡੀ ਕੂਹਣੀ ਦਾ ਜਿਹੜਾ ਜੋੜ ਆ ਇਹ ਹੋ ਗਿਆ, ਇਸ ਤੋਂ ਇਲਾਵਾ ਸਾਡੇ ਰਿਸਟ ਦਾ ਜਿਹੜਾ ਜੁਆਇੰਟ ਆ ਇਹ ਹੋ ਗਿਆ ਤੇ ਸਾਡੇ ਹੱਥ ਦੇ ਜਿਹੜੇ ਜੁਆਇੰਟ ਆ, ਸੋ ਇਹ ਇਫੈਕਟ ਜ਼ਿਆਦਾ ਹੁੰਦੇ ਆ। ਤੇ ਇਹ ਇਫੈਕਟ ਕਿਉਂ ਹੁੰਦੇ? ਇਹਨਾਂ ਦੇ ਵਿੱਚ ਜਿਹੜੇ ਕ੍ਰਿਸਟਲਸ ਆ ਯੂਰਿਕ ਐਸਿਡ ਦੇ, ਉਹਨਾਂ ਦੇ ਜੋ ਇਹਨਾਂ ਜੋੜਾਂ ਦੇ ਵਿੱਚ ਉਹ ਜੰਮਣੇ ਸ਼ੁਰੂ ਹੋ ਜਾਂਦੇ ਆ, ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ, ਜਿਹਦੇ ਕਰਕੇ ਇਹਨਾਂ ਜੋੜਾਂ ਦੇ ਵਿੱਚ ਸੋਜ ਆਉਣੀ ਸ਼ੁਰੂ ਹੋ ਜਾਂਦੀ ਆ, ਇਨਫਲਾਮੇਸ਼ਨ ਹੋ ਜਾਂਦੀ ਆ ਤੇ ਦਰਦ ਰਹਿਣਾ ਸ਼ੁਰੂ ਹੋ ਜਾਂਦਾ। ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਲੱਛਣ ਆਉਂਦੇ ਆ? ਇੱਕ ਤਾਂ ਇਹ ਲੱਛਣ ਹੋ ਗਿਆ ਵੀ ਜੋੜਾਂ 'ਚ ਸੋਜ ਤੇ ਦਰਦ। ਇਸ ਤੋਂ ਇਲਾਵਾ ਸਾਥੀਓ, ਵਾਰ-ਵਾਰ ਪਿਸ਼ਾਬ ਦੇ ਵਿੱਚ ਇਨਫੈਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਆ, ਜਿਹਨੂੰ ਅਸੀਂ ਯੂ ਟੀ ਆਈ ਕਹਿੰਦੇ ਆ, ਯੂਰੀਨਰੀ ਟਰੈਕ ਇਨਫੈਕਸ਼ਨ। ਸੋ ਜੇ ਤੁਹਾਡੇ ਵਾਰ-ਵਾਰ ਪਿਸ਼ਾਬ ਦੇ ਵਿੱਚ ਇਨਫੈਕਸ਼ਨ ਹੁੰਦੀ ਆ, ਇਹ ਇਹ ਗੱਲ ਦਾ ਸੰਕੇਤ ਆ ਵੀ ਤੁਹਾਨੂੰ ਆਪਦਾ ਯੂਰਿਕ ਐਸਿਡ ਟੈਸਟ ਕਰਾ ਲੈਣਾ ਚਾਹੀਦਾ, ਸ਼ਾਇਦ ਉਹ ਵਧਿਆ ਹੋ ਸਕਦਾ।
ਅਤੇ ਜਿਨ੍ਹਾਂ ਦਾ ਯੂਰਿਕ ਐਸਿਡ ਲੈਵਲ ਵੱਧ ਆਇਆ ਵਧਿਆ ਹੋਵੇ, ਉਹਨਾਂ ਦੇ ਕਿਡਨੀ ਸਟੋਨਸ ਆ ਜਿਹੜੇ, ਉਹ ਵੀ ਵਾਰ-ਵਾਰ ਬਣਦੇ ਆ। ਸੋ ਇਹ ਵੀ ਇੱਕ ਨਿਸ਼ਾਨੀ ਆ ਕਿ ਸਾਡਾ ਜਿਹੜਾ ਯੂਰਿਕ ਐਸਿਡ ਦਾ ਲੈਵਲ ਆ ਉਹ ਵੱਧ ਆ। ਅਤੇ ਯੂਰਿਕ ਐਸਿਡ ਵਧਣ ਦੇ ਨਾਲ ਹੋਰ ਇੱਕ ਸਭ ਤੋਂ ਵੱਡਾ ਜਿਹੜਾ ਲੱਛਣ ਵੇਖਣ ਨੂੰ ਮਿਲਦਾ ਉਹ ਇਹ ਆ ਵੀ ਕਮਜ਼ੋਰੀ ਬਹੁਤ ਆ ਜਾਂਦੀ ਸਰੀਰ ਦੇ ਵਿੱਚ, ਪੂਰਾ ਦਿਨ ਸਰੀਰ ਥੱਕਿਆ ਰਹਿੰਦਾ, ਥਕਾਵਟ ਬਹੁਤ ਜ਼ਿਆਦਾ ਰਹਿੰਦੀ ਹੈ। ਸੋ ਇਹ ਤਾਂ ਸੀਗੇ ਕੁਝ ਜਿਹੜੇ ਮੇਨ ਲੱਛਣ ਆ ਜਦੋਂ ਸਾਡੇ ਯੂਰਿਕ ਐਸਿਡ ਵਧਣਾ ਸ਼ੁਰੂ ਹੋ ਜਾਂਦਾ ਏ। ਆਓ ਹੁਣ ਉਹ ਨੁਸਖਾ ਜਾਣਦੇ ਹਾਂ ਜਿਹਨੂੰ ਅਸੀਂ ਕਿਵੇਂ ਤਿਆਰ ਕਰਨਾ ਏ, ਕਿਵੇਂ ਇਹਦਾ ਸੇਵਨ ਕਰਨਾ ਏ, ਕਿੰਨੀ ਮਾਤਰਾ 'ਚ ਕਰਨਾ ਅਤੇ ਕਿੰਨਾ ਸਮਾਂ ਕਰਨਾ, ਆਓ ਜਾਣਦੇ। ਦੋਸਤੋ, ਇਹ ਨੁਸਖਾ ਤਿਆਰ ਕਰਨ ਵਾਸਤੇ ਅਸੀਂ ਇੱਕ ਚਮਚਾ ਲੈਣਾ ਹੈ ਹਲਦੀ ਦਾ। ਹਲਦੀ 'ਚ ਐਂਟੀ ਇਨਫਲਾਮੇਟਰੀ ਗੁਣ ਹੁੰਦੇ ਆ ਜਿਹੜੇ ਸਾਡੇ ਜੋੜਾਂ ਦੇ ਦਰਦਾਂ ਨੂੰ ਵੀ ਠੀਕ ਕਰਦੀ ਆ, ਜੋੜਾਂ ਵਿਚਲੀ ਸੋਜ ਨੂੰ ਵੀ ਘਟਾਉਂਦੀ ਆ। ਸੋ ਇਹ ਇੱਕ ਬਹੁਤ ਵਧੀਆ ਕਹਿ ਲਓ ਵੀ ਰੈਮੇਡੀ ਹੈਗੀ ਆ। ਸੋ ਹਲਦੀ ਦੇ ਨਾਲ ਅਸੀਂ ਅੱਧਾ ਚਮਚਾ ਲੈਣਾ ਹੈ ਧਨੀਆ ਦੇ ਜਿਹੜੇ ਬੀਜ ਹੁੰਦੇ ਆ, ਸੁੱਕਾ ਧਨੀਆ ਜਿਹਨੂੰ ਅਸੀਂ ਕਹਿ ਦਿੰਦੇ ਆ। ਧਨੀਆ ਵੀ ਸਾਡੇ ਯੂਰਿਕ ਐਸਿਡ ਲਈ ਬਹੁਤ ਵਧੀਆ ਹੈ, ਸਾਡੇ ਕਹਿ ਲਓ ਵੀ ਯੂਰਿਕ ਐਸਿਡ ਨੂੰ ਫਲੱਸ਼ ਆਊਟ ਕਰਦਾ ਸਰੀਰ ਦੇ ਵਿੱਚੋਂ ਅਤੇ ਸਾਡੀਆਂ ਜਿਹੜੀਆਂ ਕਿਡਨੀਜ਼ ਆ ਉਹਨਾਂ ਦੇ ਫੰਕਸ਼ਨ ਨੂੰ ਵੀ ਵਧੀਆ ਬਣਾਉਂਦਾ ਹੈ। ਸੋ ਅੱਧਾ ਚਮਚ ਅਸੀਂ ਧਨੀਏ ਦੇ ਬੀਜ ਲੈਣੇ ਆ। ਇਹਦੇ ਨਾਲ ਨਾਲ ਅਸੀਂ ਇੱਕ ਚਮਚਾ ਲੈਣਾ ਹੈ ਜੀਰੇ ਦਾ। ਦੋਸਤੋ, ਜੀਰਾ ਸਾਡੇ ਡਾਈਜੈਸਟਿਵ ਸਿਸਟਮ ਨੂੰ ਵਧੀਆ ਬਣਾਉਂਦਾ ਹੈ। ਸੋ ਯੂਰਿਕ ਐਸਿਡ ਨੂੰ ਕੰਟਰੋਲ 'ਚ ਕਰਨ ਲਈ ਸਾਡਾ ਜਿਹੜਾ ਡਾਈਜੈਸ਼ਨ ਆ ਉਹ ਵੀ ਪ੍ਰੋਪਰ ਸਹੀ ਹੋਣਾ ਚਾਹੀਦਾ ਹੈ। ਇਹਦੇ ਨਾਲ ਨਾਲ ਜੀਰਾ ਸਾਡੇ ਗੁਰਦਿਆਂ ਦੇ, ਕਿਡਨੀਆਂ ਦੇ ਫੰਕਸ਼ਨ ਨੂੰ ਵੀ ਵਧੀਆ ਬਣਾਉਂਦਾ ਹੈ। ਇਹਦੇ ਨਾਲ ਅਸੀਂ ਮੇਥੀ ਦਾਣੇ ਲੈਣੇ ਆ, ਇੱਕ ਚਮਚਾ ਮੇਥੀ ਦਾਣੇ ਦਾ ਲੈਣਾ ਹੈ, ਉਹ ਰਾਤ ਨੂੰ ਭਿਉਂ ਕੇ ਰੱਖਣਾ ਹੈ ਅਤੇ ਸਵੇਰ ਵੇਲੇ ਨੁਸਖੇ ਦੇ ਵਿੱਚ ਇਹਦੀ ਵਰਤੋਂ ਕਰਨੀ ਆ। ਸੋ ਜਿਹੜਾ ਮੇਥੀ ਦਾਣਾ ਹੈ ਇਹ ਸਾਡੇ ਯੂਰਿਕ ਐਸਿਡ ਦੇ ਬਣਨ ਨੂੰ ਹੀ ਘਟਾ ਦਿੰਦਾ ਹੈ। ਇਸ ਤੋਂ ਇਲਾਵਾ ਇਹ ਸਾਡੇ ਗੁਰਦਿਆਂ ਨੂੰ ਅਤੇ ਸਾਡੇ ਲਿਵਰ ਨੂੰ ਡੀਟੌਕਸੀਫਾਈ ਕਰਦਾ ਹੈ, ਪਿਓਰ ਪਿਉਰੀਫਾਈ ਕਰਦਾ, ਇਹਨਾਂ ਨੂੰ ਅੰਦਰੋਂ ਸਾਫ਼ ਕਰਦਾ ਹੈ। ਉਸ ਇਸ ਤੋਂ ਇਲਾਵਾ ਇਸ ਨੁਸਖੇ ਦੇ ਵਿੱਚ ਅਸੀਂ ਕਾਲੀ ਮਿਰਚ ਲੈਣੀ ਹੈ ਇੱਕ ਚੁਟਕੀ ਦੇ ਕਰੀਬ। ਕਾਲੀ ਮਿਰਚ ਅਸੀਂ ਤਾਂ ਲੈਣੀ ਆ ਕਿਉਂਕਿ ਕਾਲੀ ਮਿਰਚ ਹੈ ਜਿਹੜੀ, ਉਸ ਤੋਂ ਬਿਨਾਂ ਜੇ ਅਸੀਂ ਹਲਦੀ ਲੈਂਦੇ ਹਾਂ ਤਾਂ ਉਹ ਸਾਡੇ ਸਰੀਰ ਵਿੱਚ ਉਹ 'ਚ ਵਿਚਲਾ ਜਿਹੜਾ ਕਰਕਮਿਨ ਆ ਉਹ ਚੰਗੀ ਤਰ੍ਹਾਂ ਸੋਖਿਆ ਨਹੀਂ ਜਾਂਦਾ। ਅਤੇ ਕਾਲੀ ਮਿਰਚ ਆ ਜਿਹੜੀ ਉਹ ਐਂਟੀ ਇਨਫਲਾਮੇਟਰੀ ਗੁਣ ਵੀ ਰੱਖਦੀ ਆ ਅਤੇ ਦਰਦਾਂ ਨੂੰ ਵੀ ਠੀਕ ਰੱਖਦੀ ਆ, ਐਂਟੀ ਐਨਲਜੈਸਿਕ ਵੀ ਹੁੰਦੀ ਆ। ਸੋ ਹੁਣ ਅਸੀਂ ਜਾਣਦੇ ਵੀ ਇਹ ਨੁਸਖਾ ਤਿਆਰ ਕਿਵੇਂ ਕਰਨਾ। ਸਾਥੀਓ, ਦੋ ਕੱਪ ਅਸੀਂ ਪਾਣੀ ਦੇ ਲੈਣੇ ਆ, ਇੱਕ ਫਰ ਕਹਿ ਲਓ ਵੀ ਪੈਨ ਦੇ ਵਿੱਚ ਪਾ ਲਓ। ਇਸ ਇਹਦੇ ਵਿੱਚ ਤੁਸੀਂ ਇੱਕ ਚਮਚਾ ਹਲਦੀ ਦਾ ਐਡ ਕਰ ਲਓ, ਅੱਧਾ ਚਮਚਾ ਜਿਹੜੇ ਅਸੀਂ ਧਨੀਏ ਦੇ ਬੀਜ ਲਏ ਆ ਇਹ ਮਿਲਾ ਲਓ, ਅੱਧਾ ਇੱਕ ਚਮਚਾ ਜੀਰੇ ਦਾ ਐਡ ਕਰ ਲਓ, ਇੱਕ ਚਮਚਾ ਮੇਥੀ ਦਾਣਾ ਜਿਹੜਾ ਰਾਤ ਨੂੰ ਤੁਸੀਂ ਭਿਉਂ ਕੇ ਰੱਖਿਆ ਉਹ ਐਡ ਕਰ ਲਓ ਅਤੇ ਇਹਨੂੰ ਦਸ ਮਿੰਟ ਵਧੀਆ ਤਰੀਕੇ ਨਾਲ ਇਹਨੂੰ ਮੱਧਮ ਜਿਹੀ ਅੱਗ 'ਤੇ ਇਹਨੂੰ ਉਬਾਲੋ। ਉਸ ਤੋਂ ਬਾਅਦ ਜਦੋਂ ਇਹ ਉਬਲ ਜੇ ਦਸ ਮਿੰਟ ਬਾਅਦ ਇਹਦੇ ਉੱਪਰ ਕਾਲੀ ਮਿਰਚ ਵੀ ਪਾ ਦਿਓ ਚੁਟਕੀ।
ਅਤੇ ਹੁਣ ਇਹਨੂੰ ਤੁਸੀਂ ਗੁਨਗੁਣਾ ਜਿਹਾ ਕਰਕੇ ਇਹਦੇ ਵਿੱਚ ਤੁਸੀਂ ਨਿੰਬੂ ਇੱਕ ਐਡ ਕਰ ਸਕਦੇ ਆ। ਸੋ ਨਿੰਬੂ ਵੀ ਸਾਡੇ ਯੂਰਿਕ ਐਸਿਡ ਨੂੰ ਕੰਟਰੋਲ ਕਰਨ ਸਾਡੀ ਸਹਾਇਤਾ ਕਰਦਾ ਹੈ। ਇੱਕ ਚਮਚਾ ਤੁਸੀਂ ਜਾਂ ਅੱਧਾ ਚਮਚਾ ਸ਼ਹਿਦ ਦਾ ਵੀ ਐਡ ਕਰ ਸਕਦੇ ਆ, ਜਿਹਦੇ ਨਾਲ ਇਹਦਾ ਜਿਹੜਾ ਟੇਸਟ ਆ ਉਹ ਵੀ ਠੀਕ ਹੁੰਦਾ ਹੈ। ਇਸ ਤੋਂ ਇਲਾਵਾ ਇਹਦੀ ਜਿਹੜੀ ਐਫੀਕੇਸੀ ਆ ਇਹ ਨੁਸਖੇ ਦੀ, ਉਹ ਹੋਰ ਵੱਧ ਜਾਂਦੀ ਆ। ਸੋ ਇਹ ਨੁਸਖਾ ਅਸੀਂ ਲੈਣਾ ਹੈ ਸਵੇਰ ਵੇਲੇ ਨਿਰਣੇ ਕਾਲਜੇ, ਬਹੁਤ ਵਧੀਆ ਸਮਾਂ ਹੈ ਇਹਨੂੰ ਲੈਣ ਦਾ। ਅਤੇ ਤੁਸੀਂ ਇਹਨੂੰ ਲਗਾਤਾਰ ਚਾਰ ਹਫ਼ਤੇ ਜਾਂ ਛੇ ਹਫ਼ਤੇ ਲਗਾਤਾਰ ਵਰਤਣਾ ਹੈ। ਉਸ ਤੋਂ ਬਾਅਦ ਕੁਝ ਸਮਾਂ ਰੋਕ ਕੇ ਤੁਸੀਂ ਇਹਦਾ ਸੇਵਨ ਫੇਰ ਦੁਬਾਰਾ ਕਰ ਸਕਦੇ ਆ। ਅਤੇ ਸਾਥੀਓ, ਯੂਰਿਕ ਐਸਿਡ ਦੇ ਵਿੱਚ ਅਸੀਂ ਕੀ ਕੀ ਹੋਰ ਖਾਣ ਵਾਲੀਆਂ ਚੀਜ਼ਾਂ ਖਾ ਸਕਦੇ ਹਾਂ ਜਿਹਦੇ ਨਾਲ ਅਸੀਂ ਯੂਰਿਕ ਐਸਿਡ ਨੂੰ ਕੰਟਰੋਲ ਕਰ ਸਕਦੇ ਹਾਂ, ਆਓ ਉਸ ਬਾਰੇ ਜਾਣਦੇ ਹਾਂ। ਸੋ ਰਾਤ ਨੂੰ ਤੁਸੀਂ ਦੋ ਅਖਰੋਟ, ਅਖਰੋਟਾਂ ਦੀ ਜਿਹੜੀ ਗਿਰੀ ਆ ਉਹਨਾਂ ਨੂੰ ਇੱਕ ਕੌਲੀ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਹੈ ਅਤੇ ਸਵੇਰ ਵੇਲੇ ਤੁਸੀਂ ਅਖਰੋਟ ਖਾਣੇ ਆ। ਸੋ ਯੂਰਿਕ ਐਸਿਡ ਨੂੰ ਠੀਕ ਕਰਨ ਵਾਸਤੇ ਅਖਰੋਟ ਵੀ ਬਹੁਤ ਵਧੀਆ ਭੋਜਨ ਆ। ਇਹਨਾਂ ਨਾਲ ਸਾਡਾ ਜਿਹੜਾ ਯੂਰਿਕ ਐਸਿਡ ਆ ਉਹ ਕੰਟਰੋਲ 'ਚ ਆਉਣਾ ਸ਼ੁਰੂ ਹੋ ਜਾਂਦਾ। ਇਹਦੇ ਨਾਲ ਨਾਲ ਤੁਸੀਂ ਜਿਹੜਾ ਅਜਵਾਇਣ ਦਾ ਪਾਣੀ ਆ ਉਹ ਵੀ ਦਿਨ 'ਚ ਦੋ ਵਾਰੀ ਲੈਣਾ ਹੈ। ਇਹ ਵੀ ਸਾਡੇ ਯੂਰਿਕ ਐਸਿਡ ਨੂੰ ਕੰਟਰੋਲ ਕਰਨ ਵਾਸਤੇ ਬਹੁਤ ਵਧੀਆ ਹੁੰਦਾ ਹੈ। ਅਤੇ ਜਿਹੜਾ ਸੇਬ ਦਾ ਸਿਰਕਾ ਉਹ ਵੀ ਯੂਰਿਕ ਐਸਿਡ ਨੂੰ ਕੰਟਰੋਲ ਕਰਨ ਵਾਸਤੇ ਬਹੁਤ ਵਧੀਆ। ਤੁਸੀਂ ਦੋ ਚਮਚਾ ਸੇਬ ਦਾ ਸਿਰਕਾ ਇੱਕ ਵੱਡੇ ਗਲਾਸ ਪਾਣੀ ਦੇ ਵਿੱਚ ਮਿਲਾ ਕੇ ਇਹਨੂੰ ਲੈਣਾ ਹੈ। ਇਹ ਵੀ ਤੁਹਾਡੇ ਯੂਰਿਕ ਐਸਿਡ ਨੂੰ ਕੰਟਰੋਲ ਕਰਨ 'ਚ ਜਿਹੜੀ ਬਹੁਤ ਸਹਾਇਤਾ ਕਰਦਾ। ਅਤੇ ਇਹਦੇ ਨਾਲ ਨਾਲ ਸਾਥੀਓ, ਜਿੰਨਾ ਜਿਹੜੇ ਭੋਜਨ 'ਚ ਫਾਈਬਰ ਜ਼ਿਆਦਾ ਹੁੰਦਾ ਹੈ, ਜਿਵੇਂ ਦਲੀਆ ਹੋ ਗਿਆ, ਕਨੋਆ ਹੋ ਗਿਆ, ਓਟਸ ਹੋ ਗਏ, ਇਹ ਸਾਡੇ ਯੂਰਿਕ ਐਸਿਡ ਨੂੰ ਘੱਟ ਕਰਨ ਸਾਡੀ ਸਹਾਇਤਾ ਕਰਦੇ ਆ। ਇਹ ਭੋਜਨ ਅਸੀਂ ਜ਼ਿਆਦਾ ਖਾਣਾ ਹੈ। ਇਹਦੇ ਨਾਲ ਨਾਲ ਜਿਹੜਾ ਪਾਣੀ ਆ, ਅੱਠ ਤੋਂ ਦਸ ਗਲਾਸ ਅਸੀਂ ਦਿਨ 'ਚ ਪਾਣੀ ਦੇ ਪੀਣੇ ਆ, ਕਿਉਂਕਿ ਇਹਦੇ ਨਾਲ ਸਾਡਾ ਯੂਰਿਕ ਐਸਿਡ ਵੀ ਫਲੱਸ਼ ਹੁੰਦਾ ਹੈ ਅਤੇ ਸਾਡੀਆਂ ਕਿਡਨੀਜ਼ ਵੀ ਜਿਹੜੀਆਂ ਉਹ ਸਾਫ਼ ਹੁੰਦੀਆਂ। ਸੋ ਪਾਣੀ ਵੱਧ ਤੋਂ ਵੱਧ ਪੀਣਾ ਹੈ। ਇਹ ਜਿਹੜਾ ਨੁਸਖਾ ਦੱਸਿਆ ਇਹਦੇ ਵਿੱਚ ਵੀ ਇਹਦੇ ਨਾਲ ਨਾਲ ਇਹ ਯੂਰਿਕ ਐਸਿਡ ਨੂੰ ਵੀ ਸਾਡੇ ਫਲੱਸ਼ ਆਊਟ ਕਰਦਾ ਹੈ। ਇਹ ਸਾਥੀਓ ਚੀਜ਼ਾਂ ਨੂੰ ਅਸੀਂ ਵੱਧ ਖਾਣਾ ਹੈ। ਅਤੇ ਜਿਹੜੀਆਂ ਚੀਜ਼ਾਂ ਮਨ੍ਹਾ ਹੈ ਯੂਰਿਕ ਐਸਿਡ 'ਚ, ਆਓ ਉਹ ਜਾਣਦੇ। ਉਹਨਾਂ 'ਚ ਆ ਜਾਂਦਾ ਰੈੱਡ ਮੀਟ, ਫਿਰ ਕਲੇਜੀ ਆ ਜਾਂਦੀ ਆ, ਫਿਰ ਫਿਸ਼ ਆ ਜਾਂਦੀ ਆ। ਇਹ ਚੀਜ਼ਾਂ ਅਸੀਂ ਬਿਲਕੁਲ ਨਹੀਂ ਖਾਣੀਆਂ, ਕਿਉਂਕਿ ਇਹਨਾਂ 'ਚ ਪ ਪਿਊਰੀਨ ਆ ਜਿਹੜਾ ਉਹਦੀ ਮਾਤਰਾ ਜ਼ਿਆਦਾ ਹੁੰਦੀ ਆ। ਸੋ ਇਹ ਪਿਊਰੀਨ ਕਰਕੇ ਜਿਹੜਾ ਸਾਡਾ ਯੂਰਿਕ ਐਸਿਡ ਵੱਧਦਾ ਹੈ। ਇਹਦੇ ਨਾਲ ਨਾਲ ਅਲਕੋਹਲ ਦਾ, ਸ਼ਰਾਬ ਦਾ ਸੇਵਨ ਅਸੀਂ ਬਿਲਕੁਲ ਨਹੀਂ ਕਰਨਾ, ਕਿਉਂਕਿ ਜਿਹੜੀ ਅਲਕੋਹਲ ਆ ਉਹ ਵੀ ਸਾਡੇ ਯੂਰਿਕ ਐਸਿਡ ਨੂੰ ਵਧਾਉਂਦੀ ਆ। ਇਹਦੇ ਨਾਲ ਨਾਲ ਤੁਸੀਂ ਟਮਾਟਰ ਅਤੇ ਸ਼ਿਮਲਾ ਮਿਰਚ ਵਰਗੀਆਂ ਇਹ ਸਬਜ਼ੀਆਂ ਵੀ ਨਹੀਂ ਖਾਣੀਆਂ ਅਤੇ ਦਾਲਾਂ ਵੀ ਬਿਲਕੁਲ ਨਹੀਂ ਖਾਣੀਆਂ, ਚਨੇ ਵੀ ਬਿਲਕੁਲ ਨਹੀਂ ਖਾਣੇ। ਸੋ ਇਹ ਵੀ ਸਾਡੇ ਜਿਹੜੇ ਯੂਰਿਕ ਐਸਿਡ ਨੂੰ ਵਧਾਉਂਦੇ ਆ। ਅਤੇ ਦੁੱਧ ਤੋਂ ਬਣਨ ਵਾਲੀਆਂ ਜਿਹੜੀਆਂ ਚੀਜ਼ਾਂ ਏ ਉਹਨਾਂ ਦਾ ਵੀ ਅਸੀਂ ਪਰਹੇਜ਼ ਰੱਖਣਾ ਹੈ, ਕਿਉਂਕਿ ਦੁੱਧ ਵੀ ਸਾਡੇ ਯੂਰਿਕ ਐਸਿਡ ਨੂੰ ਵਧਾਉਂਦਾ ਹੈ।
ਸੋ ਸਾਥੀਓ, ਇਹ ਸੀਗੇ ਜਿਹੜੇ ਮੈਂ ਤੁਹਾਨੂੰ ਲੱਛਣ ਦੱਸੇ ਜਦੋਂ ਯੂਰਿਕ ਐਸਿਡ ਵੱਧਦਾ ਏ ਤੇ ਨੁਸਖਾ ਜਿਹੜਾ ਦੱਸਿਆ ਏ। ਸੋ ਇਹ ਨੁਸਖੇ ਦਾ ਤੁਸੀਂ ਚਾਰ ਤੋਂ ਛੇ ਹਫ਼ਤੇ ਜ਼ਰੂਰ ਇਸਤੇਮਾਲ ਕਰੋ, ਜਿਨ੍ਹਾਂ ਦਾ ਯੂਰਿਕ ਐਸਿਡ ਵੱਧਦਾ, ਤੁਹਾਨੂੰ ਬੜੀ ਜਲਦੀ ਜਿਹੜਾ ਇਹਦਾ ਅਸਰ ਆ ਉਹ ਵੇਖਣ ਨੂੰ ਮਿਲੂਗਾ। ਇਹਦੇ ਨਾਲ ਨਾਲ ਇਹ ਗੱਲਾਂ ਵੱਲ ਧਿਆਨ ਰੱਖੋ, ਤੁਸੀਂ ਬਿਨਾਂ ਦਵਾਈ ਤੋਂ ਘਰ ਬੈਠੇ ਯੂਰਿਕ ਐਸਿਡ ਨੂੰ ਬਿਲਕੁਲ ਠੀਕ ਕਰ ਸਕਦੇ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਦੇ ਰਿਸ਼ਤੇਦਾਰਾਂ ਮਿੱਤਰਾਂ 'ਚ ਭੇਜਿਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ। ਤੇ ਸਾਥੀਓ, ਆਪਣਾ ਜਿਹੜਾ YouTube channel ਆ ਇਹਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।